ਸ਼ਹੀਦ ਕਿਸਾਨ ਸ਼ੁਭਕਰਨ ਲਈ ਇੱਕ ਕਰੋੜ ਦਾ ਐਲਾਨ ਸੁਣ ਕੇ ਕਈ ਸਾਲਾਂ ਪਹਿਲਾਂ ਛੱਡ ਕੇ ਗਈ ਉਹਦੀ ਮਾਂ ਵੀ ਆ ਗਈ ਪੁੱਤ ਦੇ ਹੱਕ 'ਚ। ਮੀਡੀਆ ਨੂੰ ਬਿਆਨ ਦਿੰਦੇ ਹੋਏ ਸ਼ੁਭਕਰਨ ਦੀ ਮਾਤਾ ਨੇ ਕਿਹਾ ਕਿ ਜਿਹੜੇ ਕਹਿੰਦੇ ਉਹਦੀ ਮਾਂ ਨਹੀਂ ਹੈਗੀ, ਤਾਂ ਮੈਂ ਉਹਦੀ ਮਾਂ ਹੈਗੀ ਆ, ਤੇ ਹੁਣ ਮੇਰੇ ਪੁੱਤ ਦੀ ਮਿੱਟੀ ਪਲੀਤ ਨਾ ਕਰੋ, ਜਲਦੀ ਤੋਂ ਜਲਦੀ ਉਹਦਾ ਸੰਸਕਾਰ ਕਰੋ। ਤੇ ਪੁੱਤ ਦੇ ਇਸ ਜਹਾਨ ਤੋਂ ਜਾਣ ਤੋਂ ਬਾਅਦ ਸ਼ੁਭਕਰਨ ਦੀ ਮਾਂ ਦੇ ਚਿਹਰੇ ਤੇ ਜਰਾ ਵੀ ਦੁੱਖ ਦੇਖਣ ਨੂੰ ਨਹੀਂ ਮਿਲਿਆ। ਸ਼ੁਭਕਰਨ ਦੀ ਮਾਂ ਉਸ ਨੂੰ ਛੱਡ ਕੇ ਚਲੀ ਗਈ ਸੀ ਤੇ ਦਾਦੀ ਭੈਣਾਂ ਨੇ ਉਹਨੂੰ ਰਲ ਕੇ ਪਾਲਿਆ। ਤੇ ਹੁਣ ਤੁਸੀਂ ਦੱਸੋ, ਇੱਕ ਕਰੋੜ ਤੇ ਕਿਸ ਦਾ ਹੱਕ ਬਣਦਾ ਹੈ? ਉਹਨਾਂ ਭੈਣਾਂ ਦਾ ਜਿਨ੍ਹਾਂ ਨਾਲ ਸ਼ੁਭਕਰਨ ਰਹਿੰਦਾ ਸੀ, ਜਾਂ ਉਸ ਮਾਂ ਦਾ ਜੋ ਛੱਡ ਕੇ ਚਲੀ ਗਈ ਸੀ? ਸ਼ੁਭਕਰਨ ਦੀ ਭੈਣ ਨੇ ਇੱਕ ਇੰਟਰਵਿਊ ਦੇ ਵਿੱਚ ਦੱਸਿਆ, ਸਤਾਰਾਂ ਸਾਲ ਹੋ ਗਏ ਮੇਰੀ ਮਾਤਾ ਨੂੰ ਸਾਨੂੰ ਛੱਡ ਕੇ ਚਲੀ ਗਈ ਨੂੰ। ਜਦੋਂ ਅਸੀਂ ਛੋਟੇ-ਛੋਟੇ ਸੀ ਉਦੋਂ ਉਹਨੂੰ ਦੁੱਖ ਨਹੀਂ ਲੱਗਿਆ, ਹੁਣ ਉਸ ਨੂੰ ਦੁੱਖ ਜ਼ਿਆਦਾ ਲੱਗਿਆ। ਉਦੋਂ ਕਿਉਂ ਨਹੀਂ ਸਾਡੇ ਹੱਕ ਦੇ ਵਿੱਚ ਖੜੀ? ਭੈਣ ਨੇ ਦੱਸਿਆ, ਸ਼ੁਭਕਰਨ ਜੋ ਉਸ ਦਾ ਭਰਾ ਹੈ ਉਹ ਦੋ ਸਾਲ ਦਾ ਸੀ ਜਦੋਂ ਉਸ ਦੀ ਮਾਂ ਉਸ ਨੂੰ ਛੱਡ ਕੇ ਗਈ ਸੀ। ਸ਼ੁਭਕਰਨ ਦੀ ਭੈਣ ਨੇ ਕਿਹਾ ਕਿ ਉਦੋਂ ਨਹੀਂ ਉਸ ਨੂੰ ਆਪਣੇ ਜਵਾਕ ਦਿਖੇ, ਤੇ ਉਹਨਾਂ ਨੇ ਦਾਦੀ ਤੇ ਭੈਣ ਨੇ ਸਾਫ਼-ਸਾਫ਼ ਕਹਿਤਾ, ਸਾਡਾ ਕੋਈ ਲਾਗਾ ਦੇਗਾ ਨਹੀਂ ਇਸ ਔਰਤ ਨਾਲ, ਅਸੀਂ ਜਥੇਬੰਦੀ ਦੇ ਨਾਲ ਆ, ਜਿਵੇਂ ਇਹ ਫੈਸਲਾ ਕਰਨਗੇ ਸਾਨੂੰ ਮਨਜ਼ੂਰ ਹੈ। ਤੇ ਦੋਸਤੋ, ਤੁਹਾਡੇ ਇਸ ਖਬਰ ਦੇ ਬਾਰੇ ਕੀ ਵਿਚਾਰ ਨੇ, ਸਾਨੂੰ ਕਮੈਂਟ ਜ਼ਰੂਰ ਕਰਿਓ, ਕਿਉਂਕਿ ਸਤਾਰਾਂ ਸਾਲ ਹੋ ਗਏ ਸ਼ੁਭਕਰਨ ਦੀ ਮਾਂ ਉਸ ਨੂੰ ਛੱਡ ਕੇ ਚਲੀ ਗਈ ਸੀ। ਇਹੋ ਜਿਹਾ ਹੁਣ ਕੀ ਹੋ ਗਿਆ ਕਿ ਉਹ ਵਾਪਸ ਆ ਗਈ? ਤੇ ਤੁਸੀਂ ਕਮੈਂਟ ਜ਼ਰੂਰ ਕਰਿਓ ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਤੇ ਬਾਕੀ ਮਿਲਦੇ ਹਾਂ ਦੋਸਤੋ ਕਿਸੇ ਹੋਰ ਖਬਰ ਦੇ ਨਾਲ। ਪੰਜਾਬ ਦੇ ਜੋ ਕਿਸਾਨ ਵੀਰ ਸ਼ੰਭੂ ਅਤੇ ਖਨੌਰੀ ਬਾਰਡਰ ਦੇ ਉੱਤੇ ਆਪਣੇ ਹੱਕਾਂ ਦੇ ਲਈ ਲੜਾਈ ਲੜ ਰਹੇ ਨੇ, ਉਹਨਾਂ ਦੇ ਲਈ ਕਮੈਂਟਾਂ ਦੇ ਵਿੱਚ ਅਰਦਾਸ ਜ਼ਰੂਰ ਕਰਿਓ। ਬਾਕੀ ਮਿਲਦੇ ਹਾਂ ਕਿਸੇ ਹੋਰ ਖਬਰ ਦੇ ਨਾਲ।